ਜਾਂ ਨਾਮ ਹੈ, ਉਸ ਦਾ ਵਾਸਾ ਇਸ ਤ੍ਰੈਗੁਣੀ ਸੰਸਾਰ ਤੋਂ ਉੱਪਰ ਹੁੰਦਾ ਚੌਥੇ ਪਦ ਵਿੱਚ। ਨਾਮ ਜਿਹੜਾ ਹੈ ਉਹ ਚੌਥੇ ਪਦ ਵਿੱਚ ਚੱਲਦਾ ਹੈ, ਅਨਾਹਦ ਰੂਪ ਵਿੱਚ। ਤੇ ਜੋ ਪੂਰਾ ਗੁਰੂ ਹੈ, ਸਾਰੀ ਸ੍ਰਿਸ਼ਟੀ ਦਾ ਇੱਕੋ ਹੀ ਗੁਰੂ ਹੈ, ਸ਼ਬਦ ਪ੍ਰਕਾਸ਼ ਦੇ ਵਿੱਚੋਂ ਪ੍ਰਗਟ ਹੁੰਦਾ ਹੈ। ਉਸ ਦਾ ਵਾਸਾ ਇਹ ਪੰਜ ਤੱਤਾਂ ਤੋਂ ਉੱਪਰ, ਜਿੱਥੇ ਕੇਵਲ ਪ੍ਰਕਾਸ਼ ਹੀ ਪ੍ਰਕਾਸ਼ ਹੈ, ਤੇ ਉਹ ਪ੍ਰਕਾਸ਼ ਚੌਤਰਫਾ ਇਸ ਸੰਸਾਰ ਦੇ ਵਿੱਚ ਸਮਾਇਆ ਹੋਇਆ, ਇਹਦੇ ਵਿੱਚ ਹੈ। ਜੋ ਵੀ ਵਸਤ ਤ੍ਰੈਗੁਣ ਦੇ ਵਿੱਚ, ਪੰਜਾਂ ਤੱਤਾਂ ਦੇ ਵਿੱਚ ਇੱਥੇ ਦੁਨੀਆ ਦੇ ਵਿੱਚ ਪ੍ਰਗਟ ਹੋ ਗਈ, ਉਹਦੀ ਉਸਤਤ ਅਟਲ ਨਹੀਂ ਹੁੰਦੀ, ਥੋੜੇ ਸਮੇਂ ਦੀ ਹੁੰਦੀ ਹੈ। ਕਿਉਂਕਿ ਜੋ ਵੀ ਚੀਜ਼ ਇੱਥੇ ਸੰਸਾਰ ਦੇ ਵਿੱਚ ਆਉਂਦੀ ਹੈ ਉਹ ਮਿਆਦ ਲੈ ਕੇ ਆਉਂਦੀ ਹੈ, ਸਵਾਸਾਂ ਦਾ ਧਨ ਸਮਾਂ ਲੈ ਕੇ ਆਉਂਦੀ ਹੈ। ਪਰ ਜਿਹੜਾ ਗੁਰੂ ਹੈ, ਨਾਮ ਹੈ, ਸਤਿਗੁਰੂ ਨੇ, ਅਵਤਾਰ ਨੇ, ਉਹ ਸੰਸਾਰ ਤੋਂ ਉੱਪਰ ਸੱਚਖੰਡ ਦੇ ਵਿੱਚੋਂ ਜਿੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਜਿਸ ਦੇ ਪ੍ਰਥਿਆਏ ਜਪਜੀ ਸਾਹਿਬ ਦੇ ਵਿੱਚ ਆਇਆ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਉਹ ਯੋਧੇ ਮਹਾਬਲੀ ਸੂਰਮੇ ਦਸਵੇਂ ਘਰ ਦੇ ਵਿੱਚੋਂ ਆਉਂਦੇ ਨੇ, ਉਹਨਾਂ ਦੀ ਉਸਤਤ ਜਿੰਨੀ ਕੀਤੀ ਜਾਵੇ, ਗੁਰੂ ਸ਼ਬਦ ਦਸਵੇਂ ਘਰ ਦੇ ਵਿੱਚੋਂ ਪ੍ਰਗਟ ਹੁੰਦਾ ਹੈ, ਜਿੰਨੀ ਵੀ ਉਸ ਦੀ ਉਸਤਤ ਕੀਤੀ ਜਾਵੇ ਘੱਟ ਹੁੰਦੀ। ਅਤੇ ਜੋ ਸਤਿਗੁਰ ਫਿਰ ਬਚਨ ਦਿੰਦੇ ਆ, ਸਤਿਗੁਰ ਦਾ ਵਾਸਾ ਸੱਚਖੰਡ ਵਿੱਚ ਹੁੰਦਾ ਹੈ, ਚਾਹੇ ਉਹ ਇੱਥੇ ਦੇਹ ਸਰੂਪ ਦੇ ਵਿੱਚ ਹੋਣ ਤੇ ਚਾਹੇ ਦੇਹ ਤੋਂ ਵਿਦੇਹ ਹੋ ਕੇ ਸਵਾਸਾਂ ਦੀ ਪੂੰਜੀ ਪੂਰਨ ਕਰ ਜਾਣ, ਉਹਨਾਂ ਦਾ ਬਚਨ ਵੀ ਅਟਲ ਹੁੰਦਾ ਹੈ। ਜੋ ਉਹ ਬਚਨ ਆਪ ਦੇ ਮੁਖਾਰਬਿੰਦ ਦੇ ਵਿੱਚੋਂ ਕਰ ਦੇਣ, ਉਹ ਬਚਨ ਵੀ ਨਹੀਂ ਟੁੱਟਦਾ। ਜਿਸ ਤਰ੍ਹਾਂ ਜਿਸ ਧਰਤੀ ਦੇ ਉੱਪਰ, ਜਿਸ ਸ਼ਹਿਰ ਦੇ ਵਿੱਚ ਬੈਠੇ ਆ, ਇਸ ਧਰਤੀ ਨੂੰ ਛੇਵੇਂ ਪਾਤਸ਼ਾਹ ਦਾ ਲੋਹੇ ਦੀ ਨਗਰੀ ਦਾ ਬਚਨ ਹੋਇਆ। ਜਿੰਨੀ ਦੇਰ ਤੱਕ ਇਹ ਦੁਨੀਆ ਵਸਦੀ ਰਹੇਗੀ, ਉਹ ਸਤਿਗੁਰ ਦਾ ਬਚਨ ਟੁੱਟ ਨਹੀਂ ਸਕਦਾ। ਜੇ ਪਾਤਸ਼ਾਹ ਜੀ ਨੇ ਲੰਗਰ ਚਲਾਉਣ ਦਾ ਬਚਨ ਕੀਤਾ, ਉਹ ਲੰਗਰ ਅੱਜ ਤੱਕ ਚੱਲਦਾ ਪਿਆ, ਉਹ ਟੁੱਟ ਨਹੀਂ ਸਕਦਾ। ਜੇ ਪਾਤਸ਼ਾਹ ਜੀ ਨੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਟਲ ਕਿਹਾ, ਸਤਿਗੁਰ ਦਾ ਬਚਨ ਕੀਤਾ, ਉਹ ਟੁੱਟ ਨਹੀਂ ਸਕਦਾ। ਕਿਉਂਕਿ ਜਿਹੜਾ ਗੁਰੂ ਹੈ, ਗੁਰੂ ਦਾ ਵਾਸਾ ਜੰਮਣ ਮਰਨ ਤੋਂ ਉੱਪਰ, ਪੰਜਾਂ ਤੱਤਾਂ ਤੋਂ ਉੱਪਰ, ਜਿੱਥੇ ਕੋਈ ਵੀ ਪੌਣ, ਪਾਣੀ, ਬੈਸੰਤਰ, ਧਰਤ, ਆਕਾਸ਼, ਇਹ ਪੰਜੇ ਤੱਤ ਜਾ ਨਹੀਂ ਸਕਦੇ, ਉੱਥੇ ਸ਼ਬਦ ਗੁਰੂ ਦਾ, ਗੁਰਮੁਖਾਂ ਦਾ, ਸਤਿਗੁਰਾਂ ਦਾ ਵਾਸਾ ਹੁੰਦਾ ਹੈ। ਉਹ ਅਮਰ ਹੁੰਦੇ ਨੇ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਪੀਰ ਦੀ ਅਵਸਥਾ ਵੀ ਦੱਸੀ ਹੈ, ਜਿਵੇਂ ਛੇਵੇਂ ਪਾਤਸ਼ਾਹ ਨੂੰ ਪੀਰ ਦਾ ਦਰਜਾ ਦਿੱਤਾ ਭਾਈ ਗੁਰਦਾਸ ਜੀ ਦੇ। ਹੁਣ ਜਿਹੜਾ ਪੀਰ ਉਸ ਨੂੰ ਕਿਹਾ ਜਾਂਦਾ ਜਿਹੜਾ ਸੱਚ ਦੇ ਵਿੱਚ ਸਮਾਇਆ ਹੋਇਆ, ਤੇ ਇਹੀ ਅਵਸਥਾ ਸਾਨੂੰ ਗੁਰੂ ਸਾਹਿਬਾਂ ਨੇ ਦਿੱਤੀ ਹੈ ਵੀ ਤੁਸੀਂ ਵੀ ਜੇਕਰ ਇਸ ਸੰਸਾਰ ਦੇ ਵਿੱਚ ਆਏ ਹੋ ਤੇ ਤੁਹਾਡੇ ਕੋਲ ਇੱਕ ਬੜਾ ਵੱਡਾ ਮੌਕਾ ਹੈ ਵੀ ਤੁਸੀਂ ਕੇਵਲ ਮਾਨਸ ਜਨਮ ਦੇ ਵਿੱਚ ਇਹ ਮੌਕਾ ਪ੍ਰਾਪਤ ਹੁੰਦਾ ਹੈ, ਉਹ ਵੀ ਵਿਰਲਿਆਂ ਨੂੰ। ਤੁਸੀਂ ਜੰਮਣ ਮਰਨ ਤੋਂ ਮੁਕਤ ਹੋ ਸਕਦੇ ਹੋ ਜੇਕਰ ਤੁਸੀਂ ਗੁਰੂ ਤੋਂ ਗਿਆਨ ਲੈ ਲਵੋ, ਗੁਰੂ ਦੀ ਮੱਤ ਵਰਤਣੀ ਸਿੱਖ ਲਵੋ, ਤਾਂ ਤੁਸੀਂ ਜੰਮਣ ਮਰਨ ਤੋਂ ਮੁਕਤ ਹੋ ਸਕਦੇ ਹੋ। ਇਹ ਕੇਵਲ ਮਾਨਸ ਜਨਮ ਦੇ ਵਿੱਚ ਮੌਕਾ ਹੈ। ਜੰਮਣ ਮਰਨ ਤੋਂ ਮੁਕਤ ਕਿਹੜੀ ਅਵਸਥਾ ਹੈ ਜਿੱਥੇ ਜਾ ਕੇ ਜੰਮਣ ਮਰਨ ਕੱਟਿਆ ਜਾਂਦਾ ਹੈ, ਇਹ ਸਮਝਣਾ ਪੈਂਦਾ। ਤੇ ਉਹ ਆਪਾਂ ਸ਼ੁਰੂਆਤ ਦੇ ਵਿੱਚ ਹੀ ਗੁਰੂ ਸਾਹਿਬ ਦੀ ਅਵਸਥਾ ਦੱਸੀ। ਗੁਰੂ ਆਪ ਜੰਮਣ ਮਰਨ ਤੋਂ ਉੱਪਰ ਹੁੰਦਾ ਹੈ, ਤੇ ਜੋ ਗੁਰੂ ਦੀ ਆਪ ਦੀ ਅਵਸਥਾ ਹੈ, ਪੂਰੇ ਗੁਰੂ ਦੀ ਆਪ ਦੀ ਅਵਸਥਾ ਹੈ, ਉਹੀ ਉਹ ਆਪਦੇ ਗੁਰਸਿੱਖਾਂ ਨੂੰ ਬਖਸ਼ਿਸ਼ ਕਰਦਾ ਹੈ ਵੀ ਸਾਨੂੰ ਗੁਰੂ ਦਾ ਦਰਜਾ ਮਿਲਿਆ ਹੈ। ਦੇਖੋ ਸੰਸਾਰ ਸਾਡੀ ਸ਼ੋਭਾ ਕਰ ਰਿਹਾ, ਮਾਲਕ ਨੇ ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾ ਕੇ ਸਾਨੂੰ ਇੱਥੇ ਭੇਜਿਆ ਹੈ। ਤੁਸੀਂ ਵੀ ਇਸ ਅਵਸਥਾ ਵਿੱਚ ਆ ਸਕਦੇ ਹੋ। ਗੁਰੂ ਦਾ ਕਿੰਨਾ ਵੱਡਾ ਜੇਰਾ ਹੈ, ਕਿੰਨਾ ਵੱਡਾ ਜਿਗਰਾ ਦਿਲ ਹੈ ਵੀ ਜਿੱਥੇ ਉਹ ਆਪ ਬੈਠਾ ਹੈ ਮਨ ਕਰਕੇ, ਉੱਥੇ ਹੀ ਉਹ ਸਾਨੂੰ ਲੈ ਕੇ ਜਾਣ ਦੇ ਲਈ ਗਿਆਨ ਬਖਸ਼ਿਸ਼ ਕਰਦਾ। ਜਦੋਂ ਜੰਮਣ ਮਰਨ ਨੂੰ ਖਤਮ ਕਰਨ ਦੀ ਗੱਲ ਆਉਂਦੀ ਹੈ ਤੇ ਫਿਰ ਉੱਥੇ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਭੇਤ ਦਿੱਤਾ ਹੈ ਲੋਕ ਅਤੇ ਪਰਲੋਕ ਦਾ, ਤ੍ਰੈਗੁਣ ਅਤੇ ਦਸਵੇਂ ਦੁਆਰ ਦਾ। ਗੁਰਬਾਣੀ ਗੁਰੂ ਦੇ ਵਿੱਚ ਕਿਹਾ ਵੀ ਇਸ ਮਾਨਸ ਜਨਮ ਦੇ ਵਿੱਚ ਆ ਕੇ, ਇਸ ਕਾਇਆ ਦੇ ਵਿੱਚ ਆ ਕੇ ਜੇਕਰ ਤੁਸੀਂ ਨੌ ਦਰਵਾਜ਼ਿਆਂ ਤੱਕ, ਦੋ ਅੱਖਾਂ, ਦੋ ਕੰਨ, ਦੋ ਨਾਸਕਾ, ਇੱਕ ਮੁਖ ਤੇ ਦੋ ਮਲ ਮੂਤਿੰਦਰੇ, ਇੱਥੋਂ ਤੱਕ ਸੀਮਤ ਰਹਿੰਦੇ ਹੋ, ਤੇ ਫਿਰ ਤੁਹਾਡੀ ਮੁਕਤੀ ਨਹੀਂ ਹੋ ਸਕਦੀ, ਕਿਉਂਕਿ ਇਹਨਾਂ ਦੇ ਵਿੱਚ ਲਗਾਤਾਰ ਵਿਚਾਰ ਫੁਰਨੇ ਚੱਲਦੇ ਨੇ। ਤੇ ਜੇਕਰ ਤੁਸੀਂ ਜਿਉਂਦੇ ਜੀ ਇਹਨਾਂ ਵਿਚਾਰਾਂ ਫੁਰਨਿਆਂ ਤੋਂ ਉੱਪਰ ਉੱਠ ਕੇ ਜਿਹੜਾ ਕਾਇਆ ਦੇ ਅੰਦਰ ਦਸਵਾਂ ਘਰ ਬਣਾਇਆ ਉਹਦੇ ਵਿੱਚ ਚੱਲ ਜਾਂਦੇ ਹੋ, ਤੁਹਾਡੀ ਸੁਰਤੀ ਉੱਥੇ ਜਾ ਕੇ ਵਾਸ ਕਰ ਲੈਂਦੀ ਹੈ, ਮਨ ਉੱਥੇ ਜਾ ਕੇ ਟਿਕਾਓ ਕਰ ਲੈਂਦਾ ਹੈ। ਮਾਨਸ ਜਨਮ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਤੁਸੀਂ ਕਰਮ ਕਿਰਤ ਕਰਦੇ ਹੋ, ਦਸਵੇਂ ਘਰ ਦੇ ਵਿੱਚ ਵਾਸ ਕਰ ਜਾਂਦੇ ਹੋ। ਦਸਵੇਂ ਘਰ ਦੀ ਨਿਸ਼ਾਨੀ ਦੱਸ ਦਿੱਤੀ ਹੈ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵਜੈ ਦਿਨ ਰਾਤੀ ਗੁਰਮਤੀ ਸ਼ਬਦ ਸੁਣਾਵਣੇ। ਜਿਹਦੇ ਵਿੱਚ ਦਿਨ ਰਾਤ ਅਨਹਦ ਸ਼ਬਦ ਵੱਜ ਰਿਹਾ। ਅਗਮ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ, ਅਨਹਦ ਸ਼ਬਦ ਦਸਮ ਦੁਆਰ ਵੱਜਿਓ ਤਹ ਅੰਮ੍ਰਿਤ ਨਾਮ ਚੁਆਇਆ ਥਾ। ਜਿੱਥੇ ਅੰਮ੍ਰਿਤ ਪ੍ਰਗਟ ਹੈ, ਅਨਹਦ ਨਾਮ ਪ੍ਰਗਟ ਹੈ, ਦਸਵੇਂ ਘਰ ਦੇ ਵਿੱਚ ਜਾ ਕੇ ਉਹ ਸਾਜ਼ ਵੱਜਦੇ ਨੇ, ਉੱਥੇ ਜੇਕਰ ਸਾਡੀ ਸੁਰਤੀ ਦਾ ਵਿਵੇਕ ਹੋ ਗਿਆ ਤੇ ਜੰਮਣ ਮਰਨ ਤੋਂ ਖਤਮ ਹੋ ਜਾਏਗਾ, ਕਿਉਂਕਿ ਧਿਆਨ ਦਾ ਖੇਲ ਹੈ। ਇੱਕ ਆਮ ਮਨੁੱਖ ਦਾ ਧਿਆਨ ਸਾਰੀ ਉਮਰ ਜੀਵਨ ਜਿਉਂਦਿਆਂ ਜਿਉਂਦਿਆਂ ਉਹਦੇ ਬੱਚੇ, ਪਰਿਵਾਰ, ਖੇਤਾਂ ਦੇ ਵਿੱਚੋਂ, ਬਿਜ਼ਨਸ ਦੇ ਵਿੱਚੋਂ ਹੀ ਨਹੀਂ ਬਾਹਰ ਨਿਕਲਦਾ। ਉਹ ਜੰਮਣ ਮਰਨਾ ਹੈ ਸਾਰਾ, ਕਿਉਂਕਿ ਉਹ ਅਭਿਲਾਸ਼ਾਵਾਂ ਦੇ ਵਿੱਚ ਰਹਿੰਦਾ ਹੈ, ਮਮਤਾ ਦੇ ਵਿੱਚ ਰਹਿੰਦਾ ਹੈ, ਮਾਇਆ ਵਿੱਚ ਬੱਝਿਆ ਰਹਿੰਦਾ ਹੈ। ਉਹ ਜੰਮਣ ਮਰਨ ਤੋਂ ਉੱਪਰ ਨਹੀਂ ਆਇਆ। ਸਾਨੂੰ ਜੰਮਣ ਮਰਨ ਦੇ ਵਿੱਚੋਂ ਬਾਹਰ ਕੱਢਣਾ ਇਸ ਜੀਭਾ ਨੇ, ਤੇ ਜੰਮਣ ਮਰਨ ਦੇ ਵਿੱਚ ਲੈ ਕੇ ਵੀ ਇਸ ਜੀਭਾ ਨੇ ਜਾਣਾ। ਤੁਸੀਂ ਦੇਖੋ, ਨੇਤਰ ਦੋ ਦਿੱਤੇ ਨੇ, ਕੰਨ ਦੋ ਦਿੱਤੇ ਆ, ਨਾਸਕਾ ਵੀ ਦੋ ਦਿੱਤੀਆਂ, ਤੇ ਮਲ ਮੂਤ ਇੰਦਰੇ ਵੀ ਦੋ ਦਿੱਤੇ ਆ, ਇੱਕ ਚੋਂ ਮਲ ਇੱਕ ਚੋਂ ਮੂਤ, ਪਰ ਜੀਵਾ ਇੱਕ ਦਿੱਤੀ ਹੈ। ਬਾਕੀ ਹਰ ਇੱਕ ਚੀਜ਼ ਡਬਲ ਹੈ, ਪਰ ਜੀਵਾ ਇੱਕ ਹੈ। ਕਿ ਦੋਨਾਂ ਨੇਤਰਾਂ ਨਾਲ ਦੇਖ ਕੇ, ਦੋਨਾਂ ਕੰਨਾਂ ਨਾਲ ਸੁਣ ਕੇ, ਨਾਸਕਾ, ਮਲ ਮੂਤ ਇੰਦਰੇ, ਫਿਰ ਸਾਡੇ ਸਰੀਰ ਦੇ ਅਨੇਕ ਰੋਮ ਨੇ, ਸਰੀਰ ਵੀ ਠੰਡਾ ਗਰਮ ਮਹਿਸੂਸ ਕਰਦਾ ਹੈ। ਇਸ ਤੋਂ ਬਾਅਦ ਫੈਸਲਾ ਤੁਸੀਂ ਕਰਕੇ ਇੱਕ ਬਚਨ ਬੋਲਣਾ ਹੈ। ਇਸ ਜੀਵਾ ਨੇ ਇੱਕੋ ਹੀ ਬਚਨ ਬੋਲਣਾ ਹੈ, ਦੋ ਨਹੀਂ ਬਚਨ ਬੋਲੂਗੀ। ਉਹ ਬਚਨ ਹੁਣ ਮਾਇਆ ਦਾ ਬੋਲੇਗੀ ਤਾਂ ਇਹ ਜੀਵਾ ਜਿਹੜੀ ਹੈ ਚੁਰਾਸੀ ਲੱਖ ਜੂਨਾਂ ਚ ਲੈ ਜਾਏਗੀ। ਬਚਨ ਤੋਂ ਖੇਡ ਚੱਲਣੀ ਹੈ। ਬੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾ ਲੋਭ, ਧਰੋ, ਇਆਹੂ ਜੁਗਤ ਬਿਹਾਨੇ ਕਈ ਜਨਮ। ਜੀਵਾ ਨਾਲ ਇੱਕ ਬਚਨ ਕਰਨਾ ਹੈ।
ਤੇ ਕਹਿੰਦੇ ਜੇ ਜੀਵਾ ਦੇ ਨਾਲ ਨਾਮ ਨਾ ਜਪਿਆ ਤੇ ਕੀ ਕਹਿੰਦੇ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਐ। ਤੇ ਜੂਨਾਂ ਦੇ ਵਿੱਚ ਲੈ ਜਾਏਗੀ, ਤਿਲ ਤਿਲ ਕਰਕੇ ਕੱਟੋਗੇ ਉੱਥੇ, ਕਿਉਂਕਿ ਜੂਨਾਂ ਦਾ ਸਫ਼ਰ ਉੱਥੇ ਜਾ ਕੇ ਜਿਉਂ ਹੀ ਚੁਰਾਸੀ ਲੱਖ ਜੂਨ ਦੇ ਵਿੱਚ, ਕਿਉਂਕਿ ਮਹਾਰਾਜ ਕਹਿੰਦੇ ਲੱਖ ਚੁਰਾਸੀ ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਮਨੁੱਖ ਜਾਤ ਤੋਂ ਸਭ ਤੋਂ ਉੱਪਰ ਵਡਿਆਈ ਦਿੱਤੀ ਹੈ। ਬਾਕੀ ਜਦੋਂ ਜੂਨਾਂ ਦੇ ਵਿੱਚ ਮਨ ਜਾਂਦਾ ਹੈ, ਉਹਨਾਂ ਜੂਨਾਂ ਵਿੱਚ ਜਾ ਕੇ ਗਿਆਨ ਘਟ ਜਾਂਦਾ ਹੈ ਆਪਣੇ ਆਪ। ਉੱਥੇ ਚੰਗੇ ਮਾੜੇ ਦੀ ਸੋਝੀ ਨਹੀਂ ਹੈ। ਜਿਹੜਾ ਅਸੀਂ ਕਹਿੰਦੇ ਆ ਨਾ ਵੀ ਕੱਲਾ ਕਿਰਤ ਕਰੋ, ਕਿਰਤ ਕਰੋ, ਨਾਮ ਜਪਣ ਦਾ ਸਿਧਾਂਤ ਛੱਡ ਦਿੰਦੇ ਆ। ਕਿਰਤ ਤਾਂ ਪੰਛੀ ਵੀ ਕਰੀ ਜਾਂਦੇ ਆ, ਕਿਰਤ ਕਰਕੇ ਥੋੜੀ ਨਾ ਜਾਨ ਛੁੱਟਦੀ ਹੈ। ਦਾਣਾ ਚੁਗਦੇ ਐ, ਕੀੜੀਆਂ ਵੀ ਖੁੱਡਾਂ ਦੇ ਵਿੱਚੋਂ ਬਾਹਰ ਨਿਕਲਦੀਆਂ ਨੇ, ਪਸ਼ੂ ਵੀ ਜਿਹੜੇ ਐ ਪੱਠੇ ਚਰਦੇ ਐ, ਕੰਮ ਕਰਦੇ ਐ, ਉਹ ਵੀ ਆਪਦੇ ਬੱਚਿਆਂ ਨਾਲ ਮੋਹ ਪਾਉਂਦੇ ਐ। ਕਿਰਤ ਤਾਂ ਪਸ਼ੂ ਪੰਛੀ ਵੀ ਕਰ ਰਹੇ ਨੇ। ਨਾਮ ਜਪਣ ਦੇ ਨਾਲ ਮੋਖ ਹੈ।